Audio Jungle.
ਅੱਜ ਲੇਬਰ ਡੇ ਦੇ ਸੰਬੰਧ ਵਿੱਚ ਅਸੀਂ ਪਿੰਡ ਬਘਾਣਾ ਦੇ ਨਰੇਗਾ ਵਰਕਰਾਂ ਦਾ ਜੋ ਮਈ ਦਿਵਸ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਸ਼ਿਕਾਗੋ ਦੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਜਿਨ੍ਹਾਂ ਨੇ ਇੱਕ ਤਿੱਖਾ ਸੰਘਰਸ਼ ਕਰਦੇ ਹੋਏ ਮਜ਼ਦੂਰਾਂ ਵਾਸਤੇ ਪੂਰੇ ਵਰਲਡ ਵਿੱਚ ਮਜ਼ਦੂਰਾਂ ਲਈ ਸੰਘਰਸ਼ ਕੀਤਾ ਔਰ ਇੰਨੀ ਮਜ਼ਦੂਰਾਂ ਦੀ ਦੁਰਦਸ਼ਾ ਸੀ ਕਿ ਉਹਨਾਂ ਨੂੰ 8-8 ਘੰਟੇ ਦੀ ਕੰਮ ਜਗ੍ਹਾ ਉਹਨਾਂ ਕੋਲ ਕਈਆਂ ਕੋਲ 12 ਘੰਟੇ, ਕਈਆਂ ਕੋਲ 24 ਘੰਟੇ, ਕਈਆਂ ਕੋਲ 20-20 ਘੰਟੇ, 18 ਘੰਟੇ ਕੰਮ ਲਿਆ ਜਾਂਦਾ ਸੀ। ਉਹਨਾਂ ਨੇ ਆਪਣੇ ਜਿਹੜਾ ਸਰੀਰ ਵਾ ਉਹਦੀ ਸਰੀਰ ਨੂੰ ਤਿਆਗਦੇ ਹੋਏ ਤਿੱਖਾ ਸੰਘਰਸ਼ ਕਰਕੇ ਆਪਣੀਆਂ ਜਾਨਾਂ ਨੂੰ ਕੁਰਬਾਨ ਕਰਕੇ ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਜਿਹੜੇ ਲੈ ਕੇ ਦਿੱਤੇ ਔਰ ਆਪ ਸ਼ਹੀਦ ਹੋ ਗਏ ਮਜ਼ਦੂਰ। ਅੱਜ ਜਿਹੜਾ ਅੱਜ ਦਾ ਦਿਨ ਮਈ ਦਿਵਸ ਹੈ, ਉਹਨਾਂ ਸ਼ਿਕਾਗੋ ਦੇ ਮਜ਼ਦੂਰਾਂ ਦੇ ਸੰਬੰਧ ਵਿੱਚ ਮਨਾਇਆ ਜਾਂਦਾ ਹੈ। ਔਰ 8 ਘੰਟੇ ਉਸ ਵੇਲੇ ਓਵਰ ਟਾਈਮ ਜਿਹੜਾ ਸੀਗਾ 8 ਘੰਟੇ ਕੀਤਾ ਜਾਂਦਾ ਸੀ ਤੇ ਸਮਾਂ ਤੈਅ ਕੀਤਾ ਜਾਂਦਾ ਸੀ ਵੀ ਕਿਸੇ ਕੋਲੋਂ ਵੀ 12 ਘੰਟੇ ਕੰਮ ਨਹੀਂ ਲਿਆ ਜਾਏਗਾ, 8 ਘੰਟੇ ਕੰਮ ਲਿਆ ਜਾਏਗਾ। ਉਸ ਵੇਲੇ ਹਰੇਕ ਵਰਕਰ ਨੂੰ ਬੋਨਸ ਜੋ ਦੀਵਾਲੀ 'ਤੇ ਦੇਣਾ ਬਣਦਾ, ਹਰੇਕ ਵਰਕਰ ਨੂੰ ਬੋਨਸ ਦਿੱਤਾ ਜਾਂਦਾ ਸੀ, ਲਾਗੂ ਹੋਇਆ ਔਰ ਫੈਕਟਰੀ ਐਕਟ ਲਾਗੂ ਹੋਇਆ ਔਰ ਜਿੱਥੇ ਮਜ਼ਦੂਰਾਂ ਨੂੰ ਹੱਕਾਂ ਲਈ ਉੱਥੇ ਅੱਜ ਜਿਹੜਾ ਪੰਜਾਬ ਸਰਕਾਰ ਲੇਬਰ ਵੈਲਫੇਅਰ ਬੋਰਡ ਜਿਹੜਾ ਬਣਾਇਆ ਹੈ ਮਜ਼ਦੂਰਾਂ ਦੀ ਭਲਾਈ ਵਾਸਤੇ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜਿਹੜੇ ਨਰੇਗਾ ਵਰਕਰ ਆ, ਇਹਨਾਂ ਨੂੰ BOC ਦੇ ਵਿੱਚ ਰਜਿਸਟਰ ਕਰਕੇ ਇਹਨਾਂ ਦੇ ਜਿਹੜੇ ਆ ਪਰਿਵਾਰ ਨੂੰ ਜਿਹੜੇ ਲਾਭ ਦਿੱਤੇ ਜਾਣ। BOC ਦੇ ਵਿੱਚ ਨਰੇਗਾ ਵਰਕਰ ਕਾਫੀ ਪਿੰਡਾਂ ਦੇ ਵਿੱਚ ਮਿਹਨਤ ਕਰਦੇ ਆ, ਸਵੇਰ ਤੋਂ 8 ਵਜੇ ਤੋਂ ਲੈ ਕੇ ਸ਼ਾਮ ਦੇ ਪਿੰਡ ਨੂੰ ਇੱਕ ਜਿਹੜਾ ਇੱਕ ਪਿੰਡ ਦੇ ਵਿੱਚ ਗੰਦਗੀ ਫੈਲਦੀ ਹੈ, ਉਹਨੂੰ ਨਰੇਗਾ ਵਰਕਰ ਸਾਫ਼ ਸੁਥਰਾ ਕਰਦੇ ਹੈ ਔਰ ਤਨ ਮਨ ਦੇ ਨਾਲ ਕੰਮ ਕਰਕੇ ਸਫਾਈ ਦਾ ਕੰਮ ਕਰਦੇ ਆ, ਪਿੰਡ ਨੂੰ ਸੁੰਦਰਤਾ ਪ੍ਰਦਾਨ ਕਰਦੇ ਆ। ਜਿੰਨੇ ਵੀ ਪੰਜਾਬ ਦੇ ਵਿੱਚ ਨਰੇਗਾ ਵਰਕਰ ਕੰਮ ਕਰਦੇ ਆ, ਇਹਨਾਂ ਨੂੰ ਜਿਹੜਾ ਆ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਕਿਰਤ ਵਿਭਾਗ ਵਿੱਚ ਰਜਿਸਟਰ ਕਰਕੇ ਇਹਨਾਂ ਨੂੰ ਜਿਹੜਾ BOC ਦਾ ਲਾਭ ਦਿੱਤਾ ਜਾਵੇ, ਤਾਂ ਕਿ ਆਪਣਾ ਅਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਕਰਨ। ਅਸੀਂ ਇੱਕ ਚੰਗੀ ਵਿਚਾਰਧਾਰਾ ਨੂੰ, ਚੰਗੀ ਸੋਚ ਨੂੰ ਰੱਖਦੇ ਹੋਏ ਅਸੀਂ ਇਹਨਾਂ ਦੇ ਵਿੱਚ ਅੱਜ ਮਜ਼ਦੂਰ ਦਿਵਸ ਮਨਾਇਆ ਹੈ। ਅਸੀਂ ਮਜ਼ਦੂਰ ਦਿਵਸ ਦੇ ਸੰਬੰਧ ਵਿੱਚ ਅਸੀਂ ਮਜ਼ਦੂਰ ਦੇ ਜਿਹੜੇ ਸ਼ਿਕਾਗੋ ਦੇ ਵਿੱਚ ਸ਼ਹੀਦ ਹੋਏ ਮਜ਼ਦੂਰ ਆ, ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ ਔਰ ਉਹਨਾਂ ਦੇ ਸੰਘਰਸ਼ ਨੂੰ ਔਰ ਯਾਦ ਕਰਦੇ ਹੋਏ ਅੱਜ ਦਾ ਜਿਹੜਾ ਮਜ਼ਦੂਰ ਦਿਵਸ ਮਨਾਇਆ ਹੈ। ਤੇ ਸਰਕਾਰ ਤੋਂ ਦੂਜੀ ਮੰਗ ਕਰਦੇ ਹਾਂ ਕਿ ਮਿਨੀਮਮ ਵੇਜ ਜਿਹੜਾ ਆ, ਉਹਨੂੰ ਘੱਟੋ ਘੱਟ ਉਹਦੀ ਉਜਰਤ ਆ, ਕੋਈ ਵੀ ਚਾਹੇ ਖੇਤ ਵਿੱਚ ਕੰਮ ਕਰਦਾ ਮਜ਼ਦੂਰ, ਚਾਹੇ ਫੈਕਟਰੀ ਵਿੱਚ ਕੰਮ ਕਰਦਾ, ਚਾਹੇ ਨਰੇਗਾ ਵਿੱਚ ਕੰਮ ਕਰਦਾ, ਘੱਟੋ ਘੱਟ ਉਹਦੀ ਜਿਹੜੀ ਉਜਰਤ ਆ, ਮਿਨੀਮਮ ਉਜਰਤ ਆ ਉਹਦੀ ਜਿਹੜੀ ਆ ਅਨਸਕੇਲ ਦੀ 20,000 ਰੁਪਈਆ ਪ੍ਰਤੀ ਮਹੀਨਾ ਸਰਕਾਰ ਦੇਵੇ। ਇੱਕ ਮਜ਼ਦੂਰ ਹੈ, ਚਾਹੇ ਫੈਕਟਰੀ 'ਚ ਕੰਮ, ਫੈਕਟਰੀ ਨੂੰ ਉੱਪਰ ਲਿਜਾਂਦਾ ਹੈ, ਚਾਹੇ ਪਿੰਡ ਦੇ ਵਿੱਚ ਭਲਾਈ ਦਾ ਕੰਮ ਕਰਦਾ ਹੈ, ਆਪਣੀ ਜਾਨ ਵਾਰ ਕੇ, ਆਪਣੀ ਜਾਨ ਨੂੰ ਨਾ ਦੇਖਦੇ ਹੋਏ, ਚਾਹੇ ਬਿਮਾਰ ਹੈ, ਚਾਹੇ ਕੁਛ ਵੀ ਹੈ, ਮਜ਼ਦੂਰ ਇੱਕ ਪਿੰਡ ਦੀ ਸੁੰਦਰਤਾ ਔਰ ਫੈਕਟਰੀਆਂ 'ਤੇ ਜਿਹੜੇ ਕੰਮ ਕਰਦੇ, ਫੈਕਟਰੀ ਦੇ ਜਿਹੜੇ ਮਾਲਕ ਆ ਉੱਪਰ ਜਾ ਰਹੇ ਹੈ, ਮਜ਼ਦੂਰ ਦੀ ਜਿਹੜੀ ਦੁਰਦਸ਼ਾ ਹੋ ਰਹੀ ਬਹੁਤ ਥੱਲੇ ਹੈ। ਜਿਹੜੀ ਇੱਕ 320 ਰੁਪਏ ਦਿਹਾੜੀ ਕੋਈ ਆਮ ਦਿਹਾੜੀ ਨਹੀਂ ਗੀ। ਘੱਟੋ ਘੱਟ ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਘੱਟ ਤੋਂ ਘੱਟ ਜਿਹੜੀ ਹੈ, ਜਿਹੜੀ ਮਜ਼ਦੂਰ ਦੀ ਦਿਹਾੜੀ 600-700 ਰੁਪਈਆ ਆਮ ਮਜ਼ਦੂਰ ਦੀ ਦਿਹਾੜੀ ਹੋਣੀ ਚਾਹੀਦੀ ਹੈ। ਸਰਕਾਰ ਤੱਕ ਅਸੀਂ ਆਵਾਜ਼ ਪਹੁੰਚਾਵਾਂਗੇ, ਇਹੀ ਹੈ ਸਾਡੀ ਮੰਗ ਹੈ ਸਰਕਾਰ ਨੂੰ ਮਜ਼ਦੂਰ ਦਿਵਸ ਦੇ ਸੰਬੰਧ ਵਿੱਚ ਕਿ ਜੇ ਸਰਕਾਰ ਮਜ਼ਦੂਰਾਂ ਨਾਲ ਪਿਆਰ ਕਰਦੀ ਹੈ ਔਰ ਮਜ਼ਦੂਰਾਂ ਤੋਂ ਭਲਾਈ ਦੇ ਕੰਮ ਕਰਾਉਣਾ ਚਾਹੁੰਦੀ ਹੈ ਤੇ ਮਜ਼ਦੂਰਾਂ ਵੱਲ ਧਿਆਨ ਦੇ ਕੇ ਇਹਨਾਂ ਦੀ ਜਿਹੜੀ ਤਨਖਾਹ ਦੇ ਵਿੱਚ 700 ਰੁਪਈਆ, 600-700 ਨਹੀਂ, 600-700 ਦੇ ਵਿੱਚ ਪ੍ਰਤੀ ਦਿਹਾੜੀ ਕੀਤੀ ਜਾਵੇ। ਚਾਹੇ ਸੈਂਟਰ ਸਰਕਾਰ ਨੂੰ ਵੀ ਮੰਗ ਕਰਦੇ ਹਾਂ, ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜਿਹੜੇ ਨਰੇਗਾ ਵਰਕਰ 'ਚ ਜਾਂ ਆਮ ਮਜ਼ਦੂਰ ਹੈ, ਉਹ ਵੀ ਆਪਣਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰਨ, ਆਪਣੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ ਚੰਗੀ ਤਰ੍ਹਾਂ ਉਹ ਜੀਵਨ ਬਤੀਤ ਕਰਨ। ਜੈ ਹਿੰਦ, ਜੈ ਭਾਰਤ।